ਮਾਤਾ, ਮਾਤਾ।
ਹਾਂ, ਬੋਲ ਪੁੱਤ ਪਾਲੀ।
ਮਾਤਾ, ਪੰਜ ਸੌ ਰੁਪਇਆ ਦੇਈਂ।
ਹੈ, ਪੰਜ ਸੌ ਰੁਪਏ?
ਇਹਨੂੰ ਵੱਡੇ ਸਾਹਿਬਜ਼ਾਦੇ ਨੂੰ ਪੰਜ ਸੌ ਰੁਪਇਆ।
ਪੰਜ ਸੌ ਰੁਪਏ ਮੰਗਿਆ, ਕਿਹੜਾ ਪੰਜ ਲੱਖ ਮੰਗ ਲਿਆ?
ਵੇ ਪੁੱਤ, ਤੈਨੂੰ ਪਤਾ ਤਾਂ ਹੈ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਹੈ।
ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਲਿਆ ਕੇ ਦਿਓ।
ਨਾਲੇ ਤੂੰ ਆ ਕੀ ਚੱਕੀ ਫਿਰਦਾ? ਦਫਾ ਹੋ ਜਾ ਇੱਥੋਂ।
ਬਾਪੂ, ਮੈਂ ਤੇਰੇ ਨਾਲ ਗੱਲ ਨਹੀਂ ਕਰਨ ਡਿਆ।
ਤੂੰ ਗੱਲ ਕਿਸ ਤਰ੍ਹਾਂ ਕਰਦਾ ਹੈ?
ਬਾਪੂ, ਮੈਂ ਕਿਹਾ ਨਾ।
ਤੂੰ ਗੱਲ ਕਿਸ ਤਰ੍ਹਾਂ?
ਜੀ ਤੁਸੀਂ ਰਹਿਣ ਦਿਓ, ਮੈਂ ਆਪੇ ਸਮਝਾਉਂਗੀ ਇਹਨੂੰ।
ਕੀ ਗੱਲ ਹੈ ਪਾਲੀ, ਬੜਾ ਮੂੰਹ ਸੁੱਟਿਆ?
ਉਹ ਕੁਝ ਨਹੀਂ ਯਾਰ, ਤੁਸੀਂ ਕਰੋ ਆਪਣੇ ਮਜ਼ੇ।
ਦੱਸ ਫਿਰ ਵੀ।
ਓਏ ਆ ਬੇਬੇ ਤੋਂ ਪੰਜ ਸੌ ਰੁਪਏ ਦੀ ਮੰਗ ਲਿਆ, ਐਡਾ ਮੂੰਹ ਅੜੇ ਤਾਂ ਪੰਜ ਲੱਖ ਮੰਗ ਲਿਆ ਹੁੰਦਾ।
ਚੱਲ ਛੱਡ ਆ, ਬਹਿ ਇੱਧਰ। ਦੀਏ ਤੈਨੂੰ ਸਵਰਗਾਂ ਦੇ ਝੂਟੇ, ਲੈ ਫੜ।
ਵਰਗਾਂ ਦੇ ਝੂਟੇ?
ਹਾਂ, ਸਵਰਗਾਂ ਦੇ ਝੂਟੇ।
ਝੂਟੇ ਝੂਟੇ ਬਈ, ਸਵਰਗਾਂ ਦੇ ਝੂਟੇ।
ਲੈ ਚੱਕ ਇੱਕ ਹੋਰ ਝੂਟਾ।
ਝੂਟੇ ਝੂਟੇ ਬਈ।
ਇਹ ਝੂਟੇ
ਇਹ ਝੂਟੇ ਫ੍ਰੀ ਚ ਦੇ ਦਈਏ, ਬਾਅਦ ਚ ਤਾਂ ਦੋ ਲੱਖ ਕਢਾਉਣਾ, ਦੋ ਲੱਖ।
ਰੱਜੋ, ਨੀ ਰੱਜੋ, ਮੇਰੀ ਤਾਂ ਭਾਈ ਉਮਰ ਹੋ ਗਈ ਐ, ਆਪੇ ਕਰ ਲਿਆ ਕਰ ਕੰਮ ਸਾਰੇ।
ਓਹੋ ਮੰਮੀ, ਤੁਹਾਨੂੰ ਕਿੰਨੀ ਵਾਰ ਕਿਹਾ ਤੁਸੀਂ ਨਾ ਕਰਿਆ ਕਰੋ ਕੰਮ, ਮੈਂ ਆਪੇ ਕਰ ਲੂੰ ਸਾਰਾ ਕੰਮ।
ਲੋਕ ਤਾਂ ਕਹਿੰਦੇ ਨੇ ਸਾਨੂੰ ਧੀਆਂ ਨਹੀਂ ਚਾਹੀਦੀਆਂ, ਪੁੱਤ ਚਾਹੀਦਾ ਹੈ। ਜੇ ਰੱਬ ਮੈਥੋਂ ਪੁੱਛੇ ਤਾਂ ਮੈਂ ਰੱਬ ਨੂੰ ਕਹਾਂ, ਮੈਨੂੰ ਹਰ ਜਨਮ 'ਚ ਧੀ ਜ਼ਰੂਰ ਦੇਵੀਂ। ਉਹ ਲੋਕ ਕਹਿੰਦੇ ਨੇ ਨਾ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।
Mummy, mummy, mummy.
ਵੇ ਲਾਹਨਤੀਆ, ਆ ਕੀ ਕਰੀ ਜਾਂਦਾ? ਤੈਨੂੰ ਸ਼ਰਮ ਨਹੀਂ ਆਈ? ਵੇ ਲਾਹਨਤੀਆ।
ਸਿਰਫ ਇੱਕ ਵਾਰ, ਇੱਕ ਵਾਰ ਆਪਣੇ ਪਾਲੀ, ਮਾਂ ਅਤੇ ਬਾਪੂ ਦੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ ਸੋਚਿਓ। ਘਰੇ ਪੁੱਤ ਹੀ ਹੋਵੇ, ਇਹ ਦਿਨ ਦੇਖਣ ਲਈ ਅਸੀਂ ਗੁਰਦੁਆਰੇ, ਮਸਜਿਦਾਂ ਅਤੇ ਮੰਦਰਾਂ ਵਿੱਚ ਸਿਰਫ ਆਪਣੇ ਪੁੱਤਾਂ ਦੀਆਂ ਹੀ ਅਰਦਾਸਾਂ ਕਰਦੇ ਰਹੇ। ਤੇ ਮੇਰੀ ਕਹਿੰਦੀ ਹੋਈ ਦੀ ਰੂਹ ਕੰਬ ਰਹੀ ਹੈ ਕਿ ਉਹ ਵੀ ਦਿਨ ਦੂਰ ਨਹੀਂ ਜਦੋਂ ਅਸੀਂ ਕਹਾਂਗੇ ਕਿ ਸਾਡੇ ਘਰੇ ਪੁੱਤ ਨਾ ਹੋਣ।
ਜੀ, ਆ ਗਏ ਤੁਸੀਂ?
ਹਾਂ, ਕਿੱਥੇ ਆ ਉਹ ਵਿਹਲੜ? ਦਿਖਾਈ ਨਹੀਂ ਦੇ ਰਿਹਾ।
ਜੀ, ਉਹ ਨਾ ਅੱਜ ਅੱਜ ਨਾ ਉਹ ਪਾਲੀ ਜੀ।
ਡੈਡੀ, ਵੀਰ ਤਾਂ ਅੱਜ ਆਰਾਮ ਟਾਈਮ ਨਾਲ ਹੀ ਘਰ ਆ ਗਿਆ ਸੀ ਤੇ ਆ ਕੇ ਸੌਂ ਗਿਆ ਸੀ।
ਆਹੋ, ਅੱਜ ਵਿਹਲੇ ਨਸ਼ੇੜੀ ਯਾਰ ਨਹੀਂ ਮਿਲੇ ਹੋਣਗੇ। ਉਹ ਮੈਨੂੰ ਦੱਸ ਰਿਹਾ ਇਸ ਪਿੰਡ ਦਾ ਸਰਪੰਚ ਸਿਰੇ ਦੇ ਵਿਹਲੇ ਤੇ ਨਸ਼ੇੜੀ ਯਾਰ ਨੇ ਜਿਨ੍ਹਾਂ ਨੇ ਜੋਟੀ ਪਾਈ ਫਿਰਦਾ ਉਹ।
ਛੱਡੋ ਜੀ, ਤੁਸੀਂ ਐਵੇਂ ਭਖੀ ਜਾਂਦੇ ਹੋ, ਐਵੇਂ ਆਪਣਾ ਖੂਨ ਸਾੜੀ ਜਾਂਦੇ ਹੋ। ਅੱਜ ਸੱਚ ਤੁਹਾਡੇ ਪਿਓ ਪੁੱਤ ਦੀ ਲੜਾਈ 'ਚ ਤਾਂ ਤੁਹਾਨੂੰ ਮੈਂ ਦੱਸਣਾ ਹੀ ਭੁੱਲ ਗਈ। ਕੱਲ ਆਪਣੀ ਰੱਜੋ ਨੂੰ ਵੇਖਣ ਵਾਲੇ ਆ ਰਹੇ ਨੇ।
ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ, ਆਖਿਰ ਧੀਆਂ ਨੇ ਆਪਣੇ ਘਰ ਜਾਣਾ ਹੀ ਹੁੰਦਾ ਹੈ।
ਲਓ ਜੀ, ਆ ਗਈ ਮੈਂ ਫੇਰ ਇੱਕ ਵਾਰ। ਤੁਹਾਨੂੰ ਕੀ ਲੱਗਦਾ ਹੈ, ਇਹ ਆ ਗਈਆਂ ਇਸ ਘਰ ਵਿੱਚ ਖੁਸ਼ੀਆਂ? ਚਲੋ ਦੇਖਦੇ ਹਾਂ। ਤੁਹਾਨੂੰ ਤਾਂ ਪਤਾ ਹੀ ਹੈ ਵੈਸੇ, ਜਿਸ ਘਰ ਵਿੱਚ ਜਿੱਥੇ ਲੜਾਈ, ਜਿੱਥੇ ਨਸ਼ੇ ਜਾਗਦੇ ਹੋਣ, ਉੱਥੇ ਖੁਸ਼ੀਆਂ ਬਹੁਤੀ ਦੇਰ ਟਿਕਦੀਆਂ ਨਹੀਂ। ਚਲੋ ਆਪਾਂ ਵੀ ਦੇਖਦੇ ਹਾਂ ਕਿ ਕਿਸ ਤਰ੍ਹਾਂ ਪਾਲੀ ਨੇ ਆਪਣੇ ਪਰਿਵਾਰ ਨੂੰ ਉਹ ਵੀ ਦਿਨ ਦੇਖਣ ਲਈ ਮਜਬੂਰ ਕਰ ਦਿੱਤਾ ਜੋ ਕਿ ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ।
ਲਿਆਓ ਜੀ ਪੈਸੇ ਲੈ ਕੇ।
ਜੀ ਹੁਣੇ ਆਈ ਮੈਂ ਲੈ ਕੇ। ਜੀ ਆ ਲਓ, ਦੇਖ ਲਓ, ਪੂਰੇ ਨੇ। ਐਨੇ ਪੈਸਿਆਂ ਨਾਲ ਤਾਂ ਸਾਡੀ ਰੱਜੋ ਦਾ ਪੂਰਾ ਵਧੀਆ ਵਿਆਹ ਹੋ ਜਾਣਾ ਹੈ।
ਬੜੀ ਧੂਮਧਾਮ ਲੱਗ ਰਿਹਾ ਜੀ। ਆਹ ਲਓ, ਪੂਰੇ ਨੇ।
ਲਿਆਓ ਜੀ, ਸਾਂਭ ਕੇ ਰੱਖਦੇ ਆ। ਧੰਨਵਾਦ ਰੱਬਾ, ਇਹਨਾਂ ਪੈਸਿਆਂ ਨਾਲ ਸਾਡੀ ਰੱਜੋ ਦਾ ਵਿਆਹ ਅਸੀਂ ਪੂਰੇ ਗਾਜੇ ਵਾਜੇ ਨਾਲ ਕਰਾਂਗੇ। ਧੀਆਂ ਤੋਰਨੀਆਂ ਕਿਤੇ ਸੌਖੀਆਂ ਨੇ ਜੀ?
ਉਹ ਕੀ ਗੱਲ ਐ ਪਾਲੀ, ਫਿਰ ਮੂੰਹ ਸੁੱਟਿਆ?
ਉਹ ਤੁਸੀਂ ਛੱਡੋ, ਕੱਲ ਵਾਂਗੂ ਫੇਰ ਦੇ ਦਿਓ ਇੱਕ ਸਵਰਗਾਂ ਝੂਟਾ।
ਕਿੱਥੋਂ ਦੇ ਦਈਏ ਤੈਨੂੰ ਝੂਟੇ, ਅਸੀਂ ਤਾਂ ਆਪ ਮਰਨ ਵਾਲੇ ਹੋਏ।
ਉਹ ਫਿਰ ਮੈਨੂੰ ਦੱਸ ਦੋ ਕਿੱਥੋਂ ਮਿਲਦਾ ਮਾਲ।
ਪੈਸੇ ਲੱਗਦੇ ਆ ਪੈਸੇ।
ਉਹ ਸੱਚ ਯਾਦ ਆਇਆ।
ਕੀ ਹੋਈ ਕੀ? ਤੂੰ ਪੈਸਾ ਪੈਸਾ ਕਰਤੀ ਹੈ, ਤੂੰ ਪੈਸੇ ਪੇ ਕਿਉਂ ਮਰਤੀ ਹੈ?
क्या बात है, क्या चीज है पैसा, क्या बात है, क्या चीज है पैसा, क्या बात है, क्या चीज है पैसा।
ਵੇ ਲਾਹਨਤੀਆ, ਤੈਨੂੰ ਸ਼ਰਮ ਨਹੀਂ ਆਈ ਆਪਣੇ ਘਰ 'ਚ ਚੋਰੀ ਕਰਦੇ ਹੋਏ?
ਹਾਏ ਜੀ, ਕੀ ਹੋਇਆ? ਵੇ ਆ ਕੀ ਲਾਹਨਤੀ ਆ, ਤੈਨੂੰ ਸ਼ਰਮ ਨਹੀਂ ਆਈ? ਐਦੋਂ ਚੰਗਾ ਤਾਂ ਤੂੰ ਜੰਮਦਾ ਹੀ ਨਾ। ਆਪਣੇ ਭੈਣ ਵੱਲ ਵੇਖ, ਮੇਰੇ ਵੱਲ ਵੇਖ, ਆਪਣੇ ਪਿਓ ਵੱਲ ਵੇਖ, ਕੀ ਹਾਲ ਹੋਇਆ ਉਹਦਾ।
ਬਾਪੂ, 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 ਬਾਪੂ ਉੱਠ।
ਕੀ ਹੋਇਆ ਜੀ? ਕੀ ਹੋਇਆ ਤੁਹਾਨੂੰ? ਕੀ ਹੋਇਆ ਜੀ? ਉੱਠੋ
ਉਹ ਮੈਂ ਆਹ ਕੀ ਕਰ ਬੈਠਾ? ਬਾਪੂ ਉੱਠ ਖੜ।
ਜੀ, ਕੀ ਹੋਇਆ?
ਉਹ ਬਾਪੂ ਉੱਠ ਖੜ, ਬਾਪੂ ਮੈਨੂੰ ਮਾਫ ਕਰ ਦੇ ਬਾਪੂ। ਉਹ ਬਾਪੂ ਉੱਠ ਖੜ।
ਮੈਂ ਧੀ ਪੰਜਾਬ ਦੀ ਧੀ ਬਹੁਤ ਦੁਖੀ ਹਾਂ ਇਹ ਦੇਖ ਕੇ ਕਿ ਇਹ ਮੇਰਾ ਘਰ ਨਹੀਂ, ਤੁਹਾਡਾ ਘਰ ਨਹੀਂ, ਇਹ ਸਾਡੇ ਪੰਜਾਬ ਦਾ ਘਰ ਆ। ਤੇ ਬਹੁਤ ਦੁੱਖ ਹੁੰਦਾ ਹੈ ਕਿ ਜਦੋਂ ਪੰਜਾਬ ਦੇ ਘਰ ਵਿੱਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਆ। ਪਤਾ ਨਹੀਂ ਕਿਸ ਦੀ ਨਜ਼ਰ ਲੱਗਦੀ ਹੈ ਸਾਡੇ ਇਸ ਪਿਆਰੇ ਪੰਜਾਬ ਦੇ ਘਰ ਨੂੰ। ਆਓ ਮਿਲ ਕੇ ਨਜ਼ਰ ਉਤਾਰੀਏ ਅਤੇ ਪੰਜਾਬ ਨੂੰ ਨਸ਼ਾ, ਦਾਜ ਅਤੇ ਕੁੜੀਆਂ ਦੇ ਹੋਣ ਦਾ ਦੁੱਖ ਅਤੇ ਹੋਰ ਲਾਹਨਤਾਂ ਵਰਗੀਆਂ ਲਾਹਨਤਾਂ ਤੋਂ ਬਚਾਈਏ। ਧੰਨਵਾਦ।